ਕੋਈ ਨਹੀਂ ਯਾਰ ਕੋਈ ਹੈਗਾ ਕਿਹੜਾ ਤੁਹਾਨੂੰ ਮਾਦੂ ਵਾਲਾ ਇੱਕ ਬੰਦਾ ਉਹਦੇ ਨਾਲ ਚੋਇਚ ਪਾਣੀ ਮੰਗਦੇ ਨੇ ਬੰਦਾ ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਕੋਈ ਨਹੀਂ ਉਹ ਕੋਸ਼ਣ ਬਣਾਤਾ ਇਹਨਾਂ ਨੇ ਕਾਲੂ ਥੋੜੇ ਘਰਾਂ ਚ ਪਰਦੇ ਤੁਹਾਨੂੰ ਕੁੱਟਣ ਲਾਗੇ ਫਿਰ ਚੰਦੇ ਰਹੋਗੇ ਆ ਪੁੱਤਿਆਂ ਦਾ ਬੰਦਾ ਮਾਰਦਾ ਉਹ ਭਈਆ ਦਾ ਹੁਣ ਇਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰਪੁਰੇ ਢਾ ਕੇ ਦਾਤ ਮਾਰਿਆ ਉਹਦੇ ਫਿਰ ਕਿਸ ਨੇ ਕੀ ਕਰ ਲਿਆ ਅੱਜ ਚਾਰ ਬੰਦੇ ਇਕੱਠੇ ਹੋ ਇਨਾਂ ਤੁਹਾਨੂੰ ਡੇਕਦੇ ਨਹੀਂ ਰਹਿਗੇ ਕੀ ਕਾਲੂ ਕਿਸੇ ਪੰਜਾਬੀ ਦਾ ਮੁੰਡਾ ਮਾਰ ਕੇ ਮੰਗਦਾ ਸਤ ਕਈ ਵਾਰ ਨਹੀਂ ਆਉਂਦਾ ਨੇ ਰੋਟੀ ਨਹੀਂ ਆ ਰੋਟੀ ਪਾਣੀ ਨੂੰ ਇਹਨਾਂ ਨੇ ਦੇ ਤਾ ਕੇ ਪਹਿਲਾਂ ਕਦੇ ਅੰਦਰ ਕਹਿਣਾ ਨਹੀਂ ਕਿ ਆ ਕੇ ਜੋ ਖਾਂਦੇ ਵੀ ਰੋਟੀ ਪਹਿਲਾਂ ਕਿਤੇ ਹੰਦੂ ਧੱਕੇ ਮਾਰਦੇ ਸੀ ਉਹਨੂੰ ਸ਼ੈਂਪੂ ਤੋਂ ਚੱਕ ਕੇ ਮਾਰਿਆ ਤੁਹਾਨੂੰ ਸਭ ਨੂੰ ਕੋਲ ਪਿੱਛੇ ਧੱਕੇ ਦੇ ਕਰ ਰਹੇ ਕੰਮ ਹੋ ਗਿਆ ਇਹ ਮੇਰੇ ਮਨ ਵਿੱਚ ਆਇਆ ਇੱਕ ਤਰੀਕਾ ਯਾਰ ਉਸ ਤੋਂ ਬਾਅਦ ਆਪਾਂ ਜਾਣੀਏ ਵੱਡਾ ਕੰਮ ਹਾਂ ਕਾਨੂੰ ਜਿੱਥੇ ਤੱਕ ਬਾਅਦ ਕਰਨੀ ਪਊ ਪਾਈ ਕਰਾਂਗੇ ਮੇਰੀ ਗੱਲ ਨਾ ਕਰ। ਜੇਲਾ ਵੀ ਜਾਵਾਂਗੇ ਸਾਰੇ ਬੰਦ ਪਾਣਾਰੇ ਯਾਦ ਰੱਖਣਾ ਕਿ ਜੇ ਇਹ ਜਦੋਂ ਜਾਨ ਤੋਂ ਬੰਦੇ ਜਾ ਕੇ ਮਾਰਨਗੇ ਨਾ ਪਾੜ ਦੋ ਛੋਟੇ ਵੀ ਭੱਜ ਮੇਰੀ ਯਾਦ ਕਿਹਦੇ ਆ मीदार भैया रखे आप जिम्मेवारी है बंदा रखे वादा

ਵੇਖੀ ਯਾਰ ਤੂੰ ਇਹ ਨਹੀਂ ਬੋਲ ਫੇ ਛੱਡੇ ਚ ਵਾਕਾਂ ਦੇ ਦਿੰਦਾ ਹਾਂ ਜੀਮੀਦਾਰ ਕੜਾ ਭਈਆ ਹੁੰਦਾ ਤੂੰ ਪੈਸੇ ਦੰਨੇ ਆਪਾਂ ਲੈਂਦੇ ਨਹੀਂ ਆਂ ਤੇ ਕੰਮ ਕਰਕੇ ਮੇਰ ਕਰ ਦਿੱਤਾ ਪਹਿਲਾਂ ਤੇਰਾ ਹੋਵੇ ਇੰਨੇ ਹੋ ਗਏ ਕੋਈ ਸਾਬ ਕਰਦੇ ਸੀ ਉਦੋਂ ਤੋਂ ਨਹੀਂ ਦੇਖੀ ਕੋਈ ਤੁਸੀਂ ਹਰ ਟਾਈਮ ਲਗਾਉਂ ਰਹੇ ਹਾਂ ਹਾਂ ਕਰਦਾ ਨਹੀਂ ਇਹ ਪੰਜਾਬੀ ਪਿਆਰ ਕਰਦਾ ਰਹਿੰਦੀ ਕੋਈ ਜਿੱਤਦਾ ਰਿਹਾ ਪਰ ਜਦੋਂ ਤਕਲੀਫ ਨਹੀਂ ਆਉਂਦੀ ਪੰਜਾਬੀ ਕਰਦਾ ਸੀਗਾ ਜਾਂ ਦੇਖੋ ਕਰਦਾ ਤਾਂ ਹੈਗਾ ਸੀ ਤਕਲੀਫ ਤਾਂ ਹੋਈਦੀ ਆ ਜੈਕ ਸਾਹਿਬ ਭਈਆਂ ਖੈਰ ਕਰਦੀ ਤੀਨੇ ਗਲਾਮ ਕਰ ਜਾਂਦੇ ਕਿਹਦੇ ਵਾਰ ਜਾਂ ਮਾਦੂਕ ਬੱਸ ਆਪਾਂ ਯਾਰ ਜਿਹੜੀ ਗੱਲ ਕਹਿੰਦੇ ਆਪਾਂ ਕਰਨਾ ਉਹ ਮੈਂ ਕਰਾਂਗਾ ਆਪਾਂ ਨੇ ਅਸੀਂ ਕਰਦੇ ਨੇ ਤੇ ਬਾਅਦ ਵਿੱਚ <laughs> I put it in the car, I put it in the car, I put it in the car هيا <applause> هيا <applause> <applause>

ਜਾ ਜਾ ਬਾਈ ਆ ਤਾਂ ਮੈਂ ਰਾਇਆ ਤੁਹਾਨੂੰ ਬਾਈ ਜੋ ਬਾਈ ਜੋ ਥੱਲੇ ਬੈ ਜਾ ਬਾਈ ਆ ਮੁੰਡੇ ਨੇ ਦੱਸਿਆ ਕੋਈ ਢੂਡ ਹੋਦਾ ਨਾ ਕੋਈ ਢੂਡੀ ਖੇਡ ਮਦਾਰ ਸੱਚ ਬੋਲਦਾ ਉਹਨੂੰ ਬੋਲਣੇ ਇੰਨੇ ਹਾਂ ਤੂੰ ਆਜਾ ਸਿੱਕ ਕਬੱਡਾ ਕੱਲਾ ਹੀ ਬੜਾ ਹੋ ਜਾਊਗਾ ਹੁਣ ਜੇ ਰਾਤ ਨੂੰ ਇਹਦੇ ਚਾਰ ਬੰਦੇ ਨੇ ਭੱਜੇ ਨੇ ਉਧਰ ਵੀ ਇਹੀ ਕੁਝ ਹੋ ਰਿਹਾ ਹੈ ਇਹ ਕਦਾ ਮੇਰੇ ਨਾਲ ਵੀ ਹੋ ਰਿਹਾ ਨਾਲ ਆ ਤੇ ਮੂਰੇ ਨਹੀਂ ਆਉਂਦੇ ਲੋਕ ਨਹੀਂ ਲੋਕਾਂ ਦਾ ਭੱਜ ਗਏ ਜੋ ਤੂੰ ਮਾਲ 20 ਬੰਦੇ ਰਹਿ ਗਏ ਨੂੰ ਪੜਦਾ ਸੇ ਨੂੰ ਪੜੋਣਾ ਕੱਲਾ ਬੰਦਾ ਉਹਦੀ ਵੀ ਮਾਰਦੀ ਹੈ ਕੱਲਾ ਬੰਦਾ ਜਿਹੜੀ ਜਿਹੜੀ ਨੰਗਾ ਹਾਰਿਆ ਬੰਦਾ ਉਹ ਵੀ ਮਾਰ ਗਏ ਆਹ ਮੈਨੂੰ ਦਿਖਾਈਆਂ ਉਹ ਵੀ 3 ਵੰਤ 3 ਵੰਤ ਦਾ ਛੜਿਆ ਬੰਦਾ ਆ ਬੀ ਵੀਰ ਸਰ ਜੀ ਮੈਂ ਮੈਂ ਜੋ ਆਪਣੇ ਮੰਨਣ ਜੱਟ ਨੂੰ ਸੁਣਾਉਣੇ ਕੀ ਕੀ ਮੈਨੂੰ ਆਪਣੇ ਮਾਣੇ ਦੇ ਧੰਨਵਾਦੀਆਂ ਜਿਹੜੇ ਮੇਜਰ ਨੂੰ ਮੈਂ ਤੁਲਿਆ ਨਾ ਨਾ ਆਵਾਜ਼ਾਂ ਦੇ ਕਾਹਲੇ ਪਾਵਾ ਨਾ ਆਵਾਜ਼ਾਂ ਦੇ ਕੋਈ ਨਾ ਆਵਾਜ਼ਾਂ ਆਈ ਹਾਂ ਜਿਹੜੀ ਦੀ ਆ ਗਏ ਮਤਾ ਪਾ ਦੋ ਜਿਹੜਾ ਕੱਟਾ ਡੂਗਾ ਪਿੰਡੂ ਦੇ ਕੀ ਡੂਗਾ ਹਾਂ ਤੇ ਤੁਸੀਂ ਇਹਦੇ ਦੇ ਲੋ ਤੇਰੇ ਖੜਾ ਸਲੋ ਬੜਨ ਦੋ ਬੰਦ സീന <laughs> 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 ਜਾਲਿਕ ਮਤਰੀ ਦਾ ਭਾਗ ਹੈ ਤਾਂ ਰੋਜ਼ੰਦ ਰੋਜ਼ੰਦ ਦਾ ਮੈਂ ਕਰਦਾ ਹਾਂ ਜਿਹੜਾ ਸਰਵ ਪ੍ਰਵਾਸੀ ਜਿਹੜਾ ਚੱਲ ਰਿਹਾ ਹੈ ਤਾਂ ਜਿਹੜਾ ਵੀ ਕੀ ਜਿਹੜਾ ਹੈਗਾ ਦਿੱਲੀ ਦੇ ਵਿੱਚ ਜੋ ਅਨਾਉਂਸਮੈਂਟ ਹੋਈ ਆ ਪੰਡਾ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮਜੂਦ ਹੈ ਚੱਕਣ ਨਹੀਂ ਪੰਡਾ ਤਾਂ ਕੀ ਕਾਰ ਹੈ ਕਾਰਨ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਸ ਮੱਥਿਆ ਆਉਂਗੀ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਦੋਈ ਜਾਊ ਸਰਪੰਚ ਕੋਲ ਆਉਂਦੇ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਐ ਇਹਨੂੰ ਇਹੀ ਸ਼ਰਤ ਰੱਖੀ ਸੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ ਵੋਟਾਂ ਪੰਚਾਇਤ ਸਾਰੇ 7-5 ਇੱਕ ਸਰਪੰਚ ਸਾਰੇ ਇੱਕ ਪਾਸੇ ਨੇ ਬਿਚੇਰੇ ਤੋਂ ਵੀ ਆਨੇ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਾਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਇਹ ਇੱਥੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਵਾਦੀ ਸਾਡੇ 3000 ਆ ਇੱਥੇ ਆਲਦਵਾਲ ਦੇ ਪਿੰਡਾਂ ਚੋਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਸਾਡੇ ਪਿੰਡ ਚ ਜਿਆਦਾ ਹੀ ਰਹਿੰਦੇ ਨਹੀਂ ਆਲੇ-ਦਾਲੇ ਤਾਂ ਕੋਈ ਨਹੀਂ ਰਹਿੰਦਾ ਐਂ ਤਾਂ 10 ਪਿੰਡਾਂ ਨੇ ਜੀ ਲਾਉਸ ਮੈਚ ਕਰਤੇ ਵੀ ਸਾਡੇ ਪਾਈ ਕੋਈ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਡਾਕੂਟੀਫਿਕੇਸ਼ਨ ਆ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿਣਾਂ ਦੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਨੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਲੱਖਣ ਚ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਕਰਿਆ ਪ੍ਰਵਾਸੀ ਜੀ ਸਾਡੇ ਹੋਊਗਾ ਜੀ 4-5000 ਪ੍ਰਵਾਸੀ ਹਾਂ ਤੇ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨੇ ਫੜਿਆ ਕੀ ਕਰਨ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਇਹ ਨਸ਼ੇ ਦਾ ਕਾਰੋਬਾਰ ਵੀ ਹੈ ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੇਹ ਨੂੰ ਕਮਰੇ ਨਾ ਦੋ ਵੀ ਪਿੰਡ ਤੋਂ ਬਾਹਰ ਹੀ ਚੜ੍ਹਦੇ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ ਹਾਂਜੀ ਫੜਾ 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚੋਂ ਨਹੀਂ ਕੋਈ ਪੁੱਛਦਾ ਜੀ ਹਾਂ ਕੋਈ ਨਹੀਂ ਪੁੱਛਦਾ ਚਾਕੇ ਨੂੰ ਥਾਣੇ ਫਿਰ ਦਾਂਦੇ ਨੇ 7:52 ਕਰਾ ਜੀਨ ਭੇਜ ਤੇ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:52 ਕਰ ਇੱਕ ਪੰਚਾਇਤ ਮੈਂ ਗਰਜੰਟ ਸਿੰਘ ਜੀ ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਨਹੀਂ ਜਿੰਦੀ ਨਹੀਂ ਹਾਂ ਉਹ ਵੀ ਪਿੰਡ ਦੇ ਹੀ ਨਹੀਂ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਜੀਪ ਭੇਜ ਸਰਪੰਚ ਦਾ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀ ਵੀ ਇੱਥੋਂ ਚਲੇ ਜਾਂ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਸੰਪਰਕ ਕੀਤਾ ਕੇ ਉਹਨਾਂ ਤੇ ਵੀ ਦਬਾਅ ਪਾਇਆ ਵੇ ਜੀ ਡਰਾਈਵ ਨੇ ਸਰਪੰਚ ਵੀ ਸਾਡੇ ਪਿੰਡ ਦੇ ਬਹੁਤ ਜ਼ਿਆਦੇ ਡਰਾਈਵ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਜੀ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਇਹ ਕੱਲ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵੀ ਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ ਸਾਰੇ ਪਿੰਡ ਦੇ ਵੀ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਕੁਝ ਚਲੇ ਗਏ ਜੀ ਕੁਝ ਰਹਿੰਦੇ ਨੇ ੱੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੱਢਣ ਆਉ। ਐ ਉਹਨਾਂ ਨੂੰ ਫੈਦੀਆਂ ਦਿੰਦੇ ਨੇ ਜੀ। ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ ਕਹਿੰਦਾ ਆਪ ਵੀ ਕੋਈ ਪਿੰਡ ਦਾ ਕਹਿੰਦਾ ਅਸੀਂ ਗੋਲੀ ਮਾਰ ਦਾਂ। ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ ਚ ਲਾ ਲੋ ਵੀ 50 ਬੰਦੇ ਰਹਿੰਦੇ ਨੇ ਜੀ। ਮੀਟਰ ਲੱਗੇ ਹੋਏ ਇੱਕ ਸਰਕਾਰ ਨੂੰ ਵੀ ਘਟਾ ਜੀ ਉਹਦੇ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਕਿ ਮੈਂ ਜਿਹੜੇ ਅੱਗੇ ਦੱਸ ਦਿੰਦੇ ਨੇ ਕਿਉਂ ਇੱਕ ਕਮਰੇ 'ਚ 10 ਰਹਿੰਦੇ ਨੇ ਕੋਈ ਬੰਗਲਾ ਦੇਤੀ ਆ ਕੋਈ ਬਤੌਂਗੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਸੱਤ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸੰਧਾ ਜੀ ਤੁਸੀਂ ਕੀ ਬੈਟਰ ਅਗੋ ਪ੍ਰਿੰਟ ਦਾ ਜੋ ਹੋ ਰਿਹਾ ਹੈ ਪ੍ਰਵਾਸੀ ਨਿਗਰਾਂ ਨੇ ਕੱਢਣ ਦੀ ਗੱਲ ਕੀਤੀ ਆ ਜਾਰੀ ਆ ਨੌਂ ਸਤ ਮਿੱਤਰ ਇਹ ਵੀ ਆਪਾਂ ਇੱਥੇ ਟਾਈਮ ਟੇਬਲ ਕਰਾਂ ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਇਹ ਪਰ ਜਿਵੇਂ ਪੜੇ ਸਕੂਲ ਆਦਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹਾ ਬੱਚਾ ਨੂੰ ਲਜਾਣਾ ਕਰਨਾ ਬੇਲੇ ਨੇ ਇਹ ਫੈਕਟਰੀ ਤੋਂ ਆ ਕੇ ਛਾਵ ਨੂੰ ਇੱਕ ਜਗਾਹ ਤੇ ਬਹਿ ਗਏ ਜਾਨ ਨੂੰ ਸ਼ਿਫਟਿੰਗ ਦੀ ਹੈ ਉਧਰ ਲੋਕ ਬਹੁਤ ਅੰਗ ਹੋਏ ਜਾਨ ਤੇ ਸਾਰੇ ਪਿੰਡ ਦੇ ਚਾਰ ਸਵੇਰੇ ਦੇ ਦੇਖ ਲੋ بڑے بڑے ਕੂੜੇ ਦੇ ਢੇਰ ਲੱਗੇ ਨੇ ਲਾ ਪਾ ਫਰਦ ਨੇ ਕੂੜੇ ਦੇ ਢੇਰਾਂ ਦਾ ਇੱਕ ਤਾਂ ਸੜਕ ਤੇ ਹੀ ਲੱਗਾ ਹੋਇਆ ਬਹੁਤ بڑا ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੇ ਤੇ ਵਿੱਚ ਬਾਹਰੋਂ ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਵੱਖੀ ਵੱਖ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20-20 30-30 ਕਮਰੇ ਵਿੱਜਾ ਪੁੱਜਾ ਜਿਨੀ ਲੈ ਲੈਂਦੇ ਨੇ ਵਿੱਜਾ ਪੁੱਜਾ ਜਿਨੀ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਸਾਡਾ ਤੋਂ 2025-25 ਸਭ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਕੁ ਬੰਦੇ ਨੇ ਜੀ ਬੰਦਕੀਆਂ ਹੋ ਥਾਸੀ ਨੇ ਜੀ ਹਾਂ ਜੀ ਉਹ ਪਰਿਵਾਰਾਂ ਨਾਲ ਰਹਿੰਦੇ ਨਹੀਂ ਕੱਲੇ ਕੱਲੇ ਰਹਿੰਦੇ ਨਹੀਂ ਉਹਨਾਂ ਨੇ ਤਾਂ ਇੱਕ ਪਾਸੇ ਕਰਾ ਦੂਗੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ ਵੀ ਸਬੰਧ ਕਿੰਨੇ ਪਿੰਡਾਂ ਨੇ ਮਤਾਂ ਪਾਇਆ ਕਿ ਤੇ 10 12 ਪਿੰਡਾਂ ਦਾ ਪਾਇ ਜਨਤਪੜੀ ਆ ਗਿਆ ਦਰਗਾਪੁਰ ਆ ਗਿਆ ਫਰੀਦਪੁਰ ਕੁੰਡਰਾ ਪਿੰਡ ਜੈਲ ਦੇ ਵਿੱਚ ਸਾਡੇ ਤੋਂ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਰ ਹੋਈ ਸੀ ਤੇ ਜਿੰਨਾ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜੈਲ ਦੇ ਵਿੱਚ ਉਹਨੇ ਜੈਲ ਪਿੰਡ ਦੇ ਲੋਕੀ ਉਹਨਾਂ ਨੂੰ ਸਹਾਰੇ ਦੀ ਜਿਹਨਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇਥੋਂ ਛੱਡਿਆ ਜਾਵੇ। ਉਹ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸੰਬੰਧ ਵਿੱਚ ਅਸੀਂ ਜਿਹੜੇ ਇਨਾਂ ਦੇ ਖਿਲਾਫ ਪਾਈ ਨੇ ਵੀ ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਆ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਕ ਫੋਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਆ ਜਿਆ ਇੱਕੀ ਡੁੰਗਨੇ ਕੀ ਡਾਕਟਰ ਨੇ ਆਪਾਂ ਉਹਨਾਂ ਤੋਂ ਲੈ ਕੇ ਇਹਦਾ ਹੱਲ ਕਰਵਾਵਾ ਕੋਈ ਵੈਰੀਫਿਕੇਸ਼ਨ ਕਰਵਾਈ ਸੀ ਵੀ ਉਹਨਾਂ ਨੇ ਪਰਵਾਸੀ ਜਿਹੜੇ ਰੱਖੇ ਨੇ ਉਹਦੇ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਸੀ ਕਿ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਸਖਤ ਅਦੇਤ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਉਹਦੀ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਤੋਂ ਬਿਨਾ ਅੱਡ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਏ। ਉਹ ਕਟੜਾ ਵੀ ਕਹਿ ਰਹੇ ਨੇ ਵੀ ਸਹੂਲਤ ਕਰਾਉ ਕਰ ਰਹੇ ਨੇ ਜਿਹੜੇ ਪਰਵਾਸੀ ਜੂਨ ਨੇ ਕਾਗਜ਼ ਵਗੈਰਾ ਦਾ ਉਤਰਵਾਦੀ ਕਰਦੇ ਨੇ। ਨਹੀਂ ਇਹ ਦੇਖੋ ਇਸ ਬੰਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਰਨ ਦੇ ਵਿੱਚ ਅਈ ਜੀ ਕੰਪਲੀਟ ਜਿਹੜੀ ਨਹੀਂ ਹੋ ਰਹੀ। ਸੋ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਸੀ ਜੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਰਨ ਕੰਪਲੀਟ ਆ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ ਤੋਂ ਸਿਰਫ ਢਿਲੇ ਜਿਨ੍ਹਾਂ ਦੀ ਗੀਸਟ ਕੰਪਲੀਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਹੋਇਆ ਤੇ ਪਾਸਕੰਡਾ ਦੇ ਵੱਲੋਂ ਇਹ ਕੀਤਾ ਗਿਆ ਸੀ। ਅਲੱਗ-ਅਲੱਗ ਪਾਸਕੰਡਾ ਵੱਲੋਂ ਮਤਲਬ ਵੀ ਸਾਡੇ ਕੋਲ ਜਿਹੜੀ ਕੰਪਲੀਟ ਸਿਰਫ ਗੈਲ ਪਿੰਡ ਤੋਂ ਆਈ ਸੀ ਤੇ ਇਹ ਕੋਈ ਬਨਾ ਹੋਰ ਕਿਸੇ ਪਿੰਡ ਦੀ ਭਾਸ ਤੋਂ ਸਾਡੇ ਉੱਤੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਗੈਲ ਪਿੰਡ ਤੋਂ ਬਨਾ ਕੋਈ ਕੰਪਲੀਟ ਕਰਦੇ